ਅੱਜ ਆਪਾਂ ਅਜਿਹੀ ਕੋਠੀ ਲੈ ਕੇ ਪਹੁੰਚੇ ਹਾਂ, ਜਿੰਨੀ ਵਾਰੀ ਦੇਖਦੇ ਹਾਂ ਓਨਾ ਹੀ ਘੱਟ ਹੈ ਜੀ, ਕਿਉਂਕਿ ਦਿਲ ਨਹੀਂ ਭਰਦਾ ਕੋਠੀ ਨੂੰ ਦੇਖ ਦੇਖ ਕੇ, ਕਿਉਂਕਿ ਇੰਨੀ ਜ਼ਿਆਦਾ ਸ਼ੌਂਕ ਨਾਲ ਤਿਆਰ ਹੋਈ ਹੈ। ਤੇ ਵੇਚਣ ਦਾ ਕਾਰਨ ਇਹਨਾਂ ਦਾ ਇਹ ਹੈ ਜੀ, ਜਿਹੜੇ ਪਰਿਵਾਰ ਦੇ ਮੈਂਬਰ ਨੇ ਸਾਰੇ ਬਾਹਰ ਰਹਿੰਦੇ ਨੇ, ਕੈਨੇਡਾ ਗਏ ਹੋਏ ਨੇ, ਤਾਂ ਕਰਕੇ ਇਹਨਾਂ ਨੇ ਇੱਥੋਂ ਆਪਦੀ ਕੋਠੀ ਹੈ ਜਿਹੜੀ ਵੇਚਣੀ ਹੈ। ਬਾਕੀ ਤੁਸੀਂ ਦੇਖੋਗੇ, ਦੇਖਦੇ ਰਹਿ ਜਾਓਗੇ, ਤੁਸੀਂ ਹੈਰਾਨ ਰਹਿ ਜਾਓਗੇ ਵੀ ਇਸ ਤਰ੍ਹਾਂ ਦੀ ਕੋਠੀ ਵੀ ਹੋ ਸਕਦੀ ਹੈ। ਪੂਰੀ ਲਗਜ਼ਰੀ ਟਾਈਪ ਬਣੀ ਹੋਈ ਹੈ ਤੇ ਕੋਠੀ ਦੇ ਵਿੱਚ ਜਿੰਨਾ ਵੀ ਸਮਾਨ ਹੈ ਸਾਰਾ ਕੁਝ ਇਹਨਾਂ ਨੇ ਕੋਠੀ ਦੇ ਨਾਲ ਹੀ ਵੇਚਣਾ ਹੈ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ ਸ਼ੁਰੂ ਤੋਂ ਲੈ ਕੇ ਆਖਿਰ ਤੱਕ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਨੰਬਰ ਆਪਣਾ ਉੱਪਰ ਵਾਰ-ਵਾਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲ ਵੀ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਆਪਣੇ ਕੋਲੇ ਭੇਜੋ। ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਨਾ ਕੋਈ ਹੈਲੋ ਮੈਸੇਜ ਕਰਨ ਦੀ ਲੋੜ ਹੈ, ਸਿੱਧੀ ਡਾਇਰੈਕਟ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਆ ਕਰੋ ਆਪਣੇ ਨੰਬਰ ਤੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ ਤੇ ਪਹਿਲਾਂ ਹੀ ਆਪਣੀ ਵੀਡੀਓ ਨੂੰ ਲਾਈਕ ਕਰਕੇ ਤੁਸੀਂ ਰੱਖ ਦਿਓ ਜੀ। ਤੇ ਕੋਠੀ ਦੀ ਆਪਾਂ ਗੱਲਬਾਤ ਕਰਦੇ ਹਾਂ। ਆਪਾਂ ਨੂੰ ਟੋਟਲ ਤਿੰਨ ਤਾਂ ਗੇਟ ਮਿਲਣਗੇ, ਇੱਕ ਤਾਂ ਇਹ ਗੇਟ ਹੋ ਗਿਆ ਤੇ ਦੋ ਸਾਹਮਣੇ ਆ ਜੀ ਫਰੰਟ 'ਚ, ਇੱਕ ਛੋਟਾ ਗੇਟ ਹੋ ਗਿਆ, ਇੱਕ ਵੱਡਾ ਗੇਟ ਹੋ ਗਿਆ। ਤੇ ਇੱਧਰਲੇ ਪਾਸੇ ਜਿੱਧਰ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ, ਇੱਧਰਲੇ ਪਾਸੇ ਗੱਡੀ ਖੜਾਉਣ ਵਾਸਤੇ ਜਗ੍ਹਾ ਬਣੀ ਹੋਈ ਆ, ਇੱਕ ਰੂਮ ਬਣਿਆ ਹੋਇਆ ਜੀ। ਤੇ ਜਿਹੜਾ ਰੂਮ ਬਣਿਆ ਹੋਇਆ ਉਹ ਸਰਵੈਂਟ ਲਈ ਜਾਂ ਗਾਰਡਨ ਦੀ ਸਾਂਭ ਸੰਭਾਈ ਲਈ ਆਪਾਂ ਕੋਈ ਬੰਦਾ ਰੱਖਦੇ ਹਾਂ ਉਹਨਾਂ ਵਾਸਤੇ ਬਣਿਆ ਹੋਇਆ। ਬਾਕੀ ਜਿਹੜਾ ਆਪਾਂ ਨੂੰ ਗਾਰਡਨ ਏਰੀਆ ਮਿਲੂਗਾ ਬਹੁਤ ਖੁੱਲ੍ਹਾ ਡੁੱਲਾ ਮਿਲੂਗਾ, ਕੋਈ ਇੱਦਾਂ ਨਹੀਂ ਵੀ ਨਿੱਕਾ ਜਿਹਾ ਆਪਾਂ ਨੂੰ ਮਿਲੂਗਾ। ਤੇ ਇੱਧਰਲੇ ਪਾਸੇ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ, ਨੀਚੇ ਆਪਾਂ ਗੱਲ ਕਰੀਏ ਤਾਂ ਸਾਰੇ ਕਿਤੇ ਪੱਥਰ ਲੱਗਿਆ ਹੋਇਆ ਤੇ ਸਾਰਾ ਕੁਝ ਮਤਲਬ ਕਿ ਟੋਟਲੀ ਆਪਾਂ ਨੂੰ ਕੰਪਲੀਟ ਕੀਤੀ ਹੋਈ ਕੋਠੀ ਤੇ ਕੰਪਲੀਟ ਸਾਰਾ ਕੰਮ ਮਿਲੂਗਾ ਜੀ। ਤੇ ਡੈਕੋਰੇਟ ਇੰਨੀ ਜ਼ਿਆਦਾ ਸੋਹਣੀ ਕੋਠੀ ਇਹਨਾਂ ਨੇ ਕਰਵਾਈ ਹੋਈ ਹੈ, ਤੁਸੀਂ ਪੁੱਛੋ ਹੀ ਨਾ ਜੀ। ਬਾਕੀ ਇੱਥੇ ਆਪਾਂ ਨੂੰ ਬੈਠਣ ਵਾਸਤੇ ਜਗ੍ਹਾ ਵੀ ਮਿਲ ਜੂਗੀ, ਕੁਰਸੀਆਂ ਲਾਈਆਂ ਹੋਈਆਂ, ਟੇਬਲ ਲਾਇਆ ਹੋਇਆ। ਬਾਕੀ ਦਰਖਤ, ਪੇੜ ਪੌਦੇ, ਗਾਰਡਨ ਕਿੰਨਾ ਸੋਹਣਾ ਇਹਨਾਂ ਨੇ ਬਣਾ ਰੱਖਿਆ, ਤੁਸੀਂ ਆਪ ਹੀ ਦੇਖ ਲਓ ਜੀ। ਬਹੁਤ ਜ਼ਿਆਦਾ ਰੀਝਾਂ ਲੱਗੀਆਂ ਹੋਈਆਂ ਕੋਠੀ ਨੂੰ ਬਣਾਉਣ 'ਚ। ਬਾਕੀ ਪੇੜ ਪੌਦੇ ਆਪਾਂ ਨੂੰ ਖੁੱਲ੍ਹੇ ਮਿਲ ਜਾਣਗੇ ਜੀ। ਤੇ ਕੋਠੀ ਹੈ ਜਿਹੜੀ ਡਬਲ ਸਟੋਰੀ ਬਣੀ ਹੋਈ ਹੈ, ਕੋਠੀ ਤਾਂ ਕਾਹਦੀ ਹੈ, ਇੱਕ ਟਾਈਪ ਦਾ mahal ਹੀ ਇਹਨਾਂ ਨੇ ਖੜਾ ਕਰ ਰੱਖਿਆ। ਬਾਕੀ ਜਿੰਨੇ ਪਰਿਵਾਰ ਦੇ ਮੈਂਬਰ ਨੇ ਸਾਰੇ ਕੈਨੇਡਾ ਰਹਿੰਦੇ ਨੇ, ਕੈਨੇਡਾ ਜਾਣ ਕਰਕੇ ਇਹਨਾਂ ਨੇ ਕੋਠੀ ਹੈ ਜਿਹੜੀ ਇਹ ਵੇਚਣੀ ਹੈ। ਬਹੁਤ ਜ਼ਿਆਦਾ ਸੋਹਣੀ ਕੋਠੀ ਹੈ। ਬਾਕੀ ਅੰਦਰੋਂ ਤੁਸੀਂ ਦੇਖੋਗੇ ਦੇਖਦੇ ਰਹਿ ਜਾਓਗੇ।
ਅੰਦਰ ਆਪਾਂ ਚੱਲਦੇ ਹਾਂ। ਬਾਕੀ ਜਿਹੜਾ ਵਿਹੜਾ ਏਰੀਆ ਆਪਾਂ ਨੂੰ ਮਿਲ ਜੂਗਾ, ਉਹ ਵੀ ਪੂਰਾ ਆਪਾਂ ਨੂੰ ਵਧੀਆ ਮਿਲ ਜੂਗਾ। ਪੋਰਚ ਏਰੀਆ ਆ ਗਿਆ ਇਹ, ਤੇ ਜਿੰਨਾ ਕੰਮ ਆਪਾਂ ਨੂੰ ਮਿਲੂਗਾ ਸਾਰਾ ਕੀਤਾ ਕਰਾਇਆ ਮਿਲੂਗਾ ਜੀ। ਜਿੰਨੀਆਂ ਜੋੜੀਆਂ ਸ਼ੀਸ਼ਿਆਂ ਦਾ ਕੰਮ ਜਿੰਨਾ ਵੀ ਹੁੰਦਾ ਸਾਰਾ ਕੰਪਲੀਟ ਆਪਾਂ ਨੂੰ ਕੀਤਾ ਕਰਾਇਆ ਮਿਲੂਗਾ। ਤੇ ਅੰਦਰ ਆਪਾਂ ਨੂੰ ਸਾਰੇ ਕਿਤੇ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਜੀ। ਅੰਦਰ ਆਪਾਂ ਚੱਲਦੇ ਹਾਂ ਤੇ ਲੋਬੀ ਦਾ ਮੇਨ ਐਂਟਰੀ ਗੇਟ ਆ ਗਿਆ। ਨੀਚੇ ਤੋਂ ਲੈ ਕੇ ਉੱਪਰ ਤੱਕ ਸਾਰੀ ਕੋਠੀ ਹੈ ਜਿਹੜੀ ਕੰਪਲੀਟ ਆਪਾਂ ਨੂੰ ਮਿਲੂਗੀ। ਕਲਰ ਕੀਤਾ ਹੋਇਆ, ਪੀਵੀਸੀ ਦਾ ਸਾਰਾ ਕੰਮ ਕੰਪਲੀਟ ਕੀਤਾ ਹੋਇਆ, ਉੱਪਰ ਛੱਤ ਪੀਓਪੀ ਕੀਤੀ ਹੋਈ ਹੈ। ਬਾਕੀ ਪੌੜੀਆਂ ਦੇਖ ਲਓ। ਤੇ ਇਹ ਆ ਗਿਆ ਜੀ ਆਪਣਾ ਡਰਾਇੰਗ ਏਰੀਆ। ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ ਡਰਾਇੰਗ ਰੂਮ। ਦੇਖੋ ਤੁਸੀਂ, ਚਾਰੇ ਪਾਸੋਂ ਤੁਹਾਨੂੰ ਮੈਂ ਦਿਖਾ ਦਿੰਦਾ। ਬਾਕੀ ਜਿੰਨਾ ਸਮਾਨ ਹੈ ਜੀ, ਪੱਖੇ ਹੋ ਗਏ, ਸੋਫੇ ਹੋ ਗਏ, ਜਿੰਨੇ ਬੈੱਡ ਵਗੈਰਾ, ਸਾਰਾ ਕੁਝ ਇਹਨਾਂ ਨੇ ਨਾਲ ਹੀ ਕੋਠੀ ਦੇ ਨਾਲ ਹੀ ਵੇਚਣਾ। ਬਾਕੀ ਡਰਾਇੰਗ ਏਰੀਆ ਦੇਖ ਲਓ, ਇਹਨੂੰ ਜਿਹੜਾ ਗੇਟ ਲੱਗਿਆ ਹੋਇਆ ਬਹੁਤ ਸੋਹਣਾ ਇਹਨਾਂ ਨੇ ਲਗਵਾ ਰੱਖਿਆ। ਤੇ ਲਗਭਗ ਜਿਹੜੀ ਕੋਠੀ ਹੈ ਤੁਹਾਨੂੰ ਪਸੰਦ ਆਈ ਹੋਊਗੀ, ਲਗਭਗ ਕੀ ਤੁਹਾਨੂੰ ਸਾਰਿਆਂ ਨੂੰ ਕਨਫਰਮ ਹੀ ਹੈ ਪਸੰਦ ਆ ਗਈ ਹੋਵੇਗੀ। ਬਾਕੀ ਜਿੰਨੇ ਬੈੱਡਰੂਮਸ ਬਣੇ ਹੋਏ ਨੇ ਸਾਰੇ ਕੰਪਲੀਟ ਕੀਤੇ ਆਪਾਂ ਨੂੰ ਮਿਲ ਜਾਣਗੇ। ਬਾਕੀ ਕਿਚਨ ਤੁਹਾਨੂੰ ਦਿਖਾ ਦੇਣਾ ਪਹਿਲਾਂ, ਕਿਚਨ ਦੇਖ ਲਓ, ਅੱਗੇ ਆਪਾਂ ਬੈੱਡਰੂਮ ਦੀ ਗੱਲ ਵੀ ਕਰਾਂਗੇ। ਆਹ ਰਸੋਈ ਆ ਗਈ ਇਹ, ਕੱਪ ਬੋਰਡ ਵਗੈਰਾ ਜੋ ਵੀ ਹੁੰਦੇ ਆ ਜੀ, ਬਾਕਸ ਜੋ ਵੀ ਕੰਮ ਹੁੰਦਾ ਸਾਰਾ ਕੰਮ ਕੰਪਲੀਟਡ ਆਪਾਂ ਨੂੰ ਮਿਲਣਗੇ ਜੀ। ਨੀਚੇ ਵੀ ਬਾਕਸ ਬਣੇ ਹੋਏ ਆ, ਉੱਪਰ ਵੀ ਬਣੇ ਹੋਏ ਆ। ਬਾਕੀ ਟਾਈਲਾਂ ਦਾ ਸਾਰਾ ਟੋਟਲ ਕੰਮ ਕੀਤਾ ਕਰਾਇਆ ਆਪਾਂ ਨੂੰ ਮਿਲੂਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਜਿਹੜੀ ਕੋਠੀ ਦੀ ਜਗ੍ਹਾ ਉਹ ਆਪਾਂ ਨੂੰ ਅੱਠ ਸੌ ਗਜ਼ ਮਿਲੂਗੀ। ਅੱਠ ਸੌ ਗਜ਼ ਜਗ੍ਹਾ ਤੇ ਰਜਿਸਟਰੀ ਵਾਲੀ ਜਗ੍ਹਾ ਜੀ। ਤੇ ਜਿਹੜੀ ਇਹ ਕੋਠੀ ਬਣੀ ਹੋਈ ਹੈ ਇਹ ਜਮਾ ਜੀਟੀ ਰੋਡ ਤੋਂ ਦੋ ਸੌ ਕੁ ਮੀਟਰ ਪਿੱਛੇ ਹਟਵੀਂ ਬਣੀ ਹੋਈ ਹੈ, ਜਮਾ ਲਾਗੇ ਹੈ ਜੀਟੀ ਰੋਡ। ਬਾਕੀ ਬੈੱਡਰੂਮ ਵਗੈਰਾ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸੋ। ਸਾਰੇ ਕਮੈਂਟ ਕਰਦੇ ਰਹੋ ਜੀ, ਨੀਚੇ ਕਮੈਂਟ ਲਾਜ਼ਮੀ ਕਰਿਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੇ ਜਰੂਰ ਦੱਸਿਓ ਤੁਹਾਨੂੰ ਕੋਠੀ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਕੋਠੀ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਆ ਰਹੀ ਹੈ ਕੋਠੀ, ਤਾਂ ਨੀਚੇ ਜਰੂਰ ਕਰਿਓ। ਤੇ ਜਿਨ੍ਹਾਂ ਨੇ ਹਾਲੇ ਤੱਕ ਵੀ ਲਾਈਕ ਵੀਡੀਓ ਨੂੰ ਨਹੀਂ ਕੀਤੀ, ਲਾਈਕ ਲਾਜ਼ਮੀ ਕਰ ਦਿਓ। ਤੇ ਇਹ ਆ ਗਿਆ ਜੀ ਸੈਕੰਡ ਬੈੱਡਰੂਮ। ਪਹਿਲਾਂ ਵਾਲਾ ਤੁਸੀਂ ਬੈੱਡਰੂਮ ਦੇਖ ਲਿਆ, ਉਹਦੇ ਨਾਲ ਸ਼ਾਇਦ ਸਟੋਰ ਰੂਮ ਅਟੈਚ ਸੀਗਾ। ਤੇ ਇਹ ਬੈੱਡਰੂਮ ਵੀ ਪੂਰਾ ਕੰਪਲੀਟ ਕੀਤਾ ਹੋਇਆ ਆਪਾਂ ਨੂੰ ਮਿਲੂਗਾ। ਦੇਖ ਲਓ ਤੁਸੀਂ, ਕੱਪ ਬੋਰਡ ਵਗੈਰਾ ਬਣੇ ਹੋਏ ਨੇ, ਉੱਪਰ ਜਿਹੜੇ ਪੱਖੇ ਵਗੈਰਾ ਲੱਗੇ ਹੋਏ ਨੇ, ਸਾਰਾ ਕੁਝ ਨਾਲ ਹੀ ਹੈ ਜੀ। ਏਸੀ ਵੀ ਲੱਗੇ ਹੋਏ ਨੇ, ਉਹ ਵੀ ਇਹਨਾਂ ਨੇ ਨਾਲ ਹੀ ਸੇਲ ਕਰਨੇ ਆ। ਤੇ ਕੋਠੀ ਦੀ ਵੀਡੀਓ ਇਹਨਾਂ ਨੇ ਬਹੁਤ ਸੋਹਣੀ ਬਣਾ ਕੇ ਆਪਣੇ ਕੋਲੇ ਭੇਜੀ ਆ। ਕੱਲਾ ਕੱਲਾ ਸਾਰਾ ਕੁਝ ਆਪਾਂ ਨੂੰ ਇਹਨਾਂ ਨੇ ਦਿਖਾਇਆ ਜੀ। ਹਰ ਚੀਜ਼ ਕੋਠੀ ਦੀ ਅੰਦਰ ਬਾਹਰੋਂ ਉੱਪਰ ਨੀਚੇ ਤੋਂ ਸਾਰਾ ਕੁਝ ਵਧੀਆ ਇਹਨਾਂ ਨੇ ਦਿਖਾਇਆਗਾ। ਤੇ ਉੱਪਰ ਵੀ ਆਪਾਂ ਚੱਲਾਂਗੇ। ਜਿੰਨੀ ਸੋਹਣੀ ਕੋਠੀ ਨੀਚੇ ਬਣੀ ਹੋਈ ਹੈ ਉਨੀ ਸੋਹਣੀ ਉੱਪਰ ਬਣੀ ਹੋਈ ਹੈ। ਤੇ ਜਮਾਂ ਉੱਪਰ ਵੀ ਆਪਾਂ ਚੱਲਾਂਗੇ।
ਤੇ ਇੱਧਰਲੀ ਸਾਈਡ ਆ ਗਏ ਆਪਾਂ, ਬੈਕ ਸਾਈਡ ਕੋਠੀ ਦੇ ਖੜੇ ਆ। ਤੇ ਇੱਧਰਲੇ ਪਾਸੇ ਵੀ ਆਪਾਂ ਨੂੰ ਇੱਕ ਸ਼ਾਇਦ ਕੱਚੀ ਜਿਹੜੀ ਰਸੋਈ ਹੁੰਦੀ ਹੈ, ਉਹ ਆਪਾਂ ਨੂੰ ਬੈਕ ਸਾਈਡ ਮਿਲ ਜੂਗੀ। ਤੇ ਕੱਲੀ ਕੱਲੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਜਰੂਰ ਦੱਸਦੇ ਰਹੋ ਜੀ। ਤੇ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ, ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦੇਣਾ ਜੀ। ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਹੈ, ਪਟਿਆਲਾ ਸਰਹਿੰਦ ਰੋਡ ਤੇ ਪਹੁੰਚੀ ਹੈ ਜੀ। ਪਟਿਆਲਾ ਸਰਹਿੰਦ ਰੋਡ ਤੇ ਕੋਠੀ ਬਣੀ ਹੋਈ ਹੈ, ਉੱਥੋਂ ਆਪਣੇ ਕੋਲੇ ਪਹੁੰਚੀ ਹੈ। ਜੀਟੀ ਰੋਡ ਤੋਂ ਦੋ ਸੌ ਮੀਟਰ ਬੈਕ ਹਟਵੀਂ ਹੈ ਤੇ ਪਟਿਆਲੇ ਤੋਂ ਅੱਠ ਕਿਲੋਮੀਟਰ ਰਹਿ ਜਾਂਦੀ ਹੈ ਕੋਠੀ। ਤੇ ਇਹਨਾਂ ਦਾ ਜਿਹੜਾ ਮਤਲਬ ਕਿ ਏਰੀਆ ਜੀ, ਵਾਰਨ ਅੱਡਾ ਲੱਗਦਾ ਹੈਗਾ, ਪੂਰਾ ਇੱਕ ਤਰ੍ਹਾਂ ਦਾ ਸ਼ਹਿਰ ਹੀ ਬਣਿਆ ਹੋਇਆ, ਉੱਥੇ ਕੋਠੀ ਇਹ ਬਣੀ ਹੋਈ ਹੈ। ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਕਿਵੇਂ ਦੀ ਵੀਡੀਓ ਲੱਗ ਰਹੀ ਹੈ ਜਰੂਰ ਦੱਸਿਓ, ਲਾਈਕ ਜਰੂਰ ਕਰ ਦਿਓ ਜੀ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ ਜਿੰਨੇ ਤੁਸੀਂ, ਤੇ ਇਸੇ ਤਰ੍ਹਾਂ ਦੀ ਤੁਸੀਂ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਆਪਾਂ ਹਰ ਰੋਜ਼ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਤੇ Subscribe ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਵੇਗਾ। ਬਾਕੀ ਜਿਹੜੀ ਗ੍ਰਿਲ ਵਗੈਰਾ ਲੱਗੀ ਹੋਈ ਹੈ ਪੌੜੀਆਂ ਤੇ, ਉਹ ਵੀ ਇਹਨਾਂ ਨੇ ਬਹੁਤ ਸੋਹਣੀ ਲਗਵਾਈ ਹੋਈ ਹੈ। ਬਾਕੀ ਜੇ ਆਪਾਂ ਉੱਪਰ ਦੀ ਗੱਲ ਕਰੀਏ, ਉੱਪਰ ਆਪਾਂ ਪਹੁੰਚ ਗਏ, ਆਪਾਂ ਪਹੁੰਚ ਗਏ ਫਸਟ ਫਲੋਰ 'ਚ। ਨੀਚੇ ਵਾਲਾ ਗਰਾਊਂਡ ਫਲੋਰ ਤੁਸੀਂ ਦੇਖ ਲਿਆ ਸੀਗਾ, ਫਸਟ ਫਲੋਰ ਹੈ ਜੀ। ਉੱਪਰ ਵੀ ਆਪਾਂ ਨੂੰ ਕਿਚਨ ਮਿਲੂਗਾ, ਲੋਬੀ ਏਰੀਆ ਮਿਲ ਜੂਗਾ ਜੀ, ਕਾਫੀ ਖੁੱਲ੍ਹਾ ਡੁੱਲਾ। ਤੇ ਕਿਚਨ ਜਿਵੇਂ ਦਾ ਨੀਚੇ ਸੀਗਾ, ਪੂਰੇ ਬਾਕਸ ਵਗੈਰਾ ਉੱਪਰ ਵੀ ਆਪਾਂ ਨੂੰ ਬਣੇ ਹੋਏ ਮਿਲ ਜਾਣਗੇ। ਕੋਠੀ ਦਾ ਕੱਲਾ ਕੱਲਾ ਕੰਮ ਉੱਪਰੋਂ ਵੀ ਇਹਨਾਂ ਨੇ ਕਰਵਾ ਰੱਖਿਆ, ਨੀਚੇ ਤੋਂ ਤਾਂ ਜਿਹੋ ਜਿਹਾ ਹੋਇਆ ਹੋਇਆ, ਉੱਪਰੋਂ ਵੀ ਇਹਨਾਂ ਨੇ ਪੂਰੀਆਂ ਮਤਲਬ ਕਿ ਰੀਝਾਂ ਲਾਈਆਂ ਹੋਈਆਂ। ਜਿਹੜੀਆਂ ਛੱਤਾਂ ਨੇ ਉੱਪਰ, ਉਹ ਵੀ ਆਪਾਂ ਨੂੰ ਪੀਓਪੀ ਕੀਤੀਆਂ ਹੋਈਆਂ ਮਿਲ ਜਾਣਗੀਆਂ ਤੇ ਪੀਓਪੀ ਦਾ ਡਿਜ਼ਾਈਨ ਵੀ ਬਹੁਤ ਵਧੀਆ ਆਪਾਂ ਨੂੰ ਮਿਲੂਗਾ। ਤੇ ਉੱਪਰ ਆਪਾਂ ਨੂੰ ਲੋਬੀ ਨਾਲ ਅਟੈਚ ਬਾਥਰੂਮ ਏਰੀਆ ਮਿਲ ਜੂਗਾ, ਤੁਸੀਂ ਦੇਖ ਲਓ। ਵਧੀਆ ਸਾਰਾ ਕੰਮ ਆਪਾਂ ਨੂੰ ਬਾਥਰੂਮ ਦੇ ਅੰਦਰੋਂ ਵੀ ਮਿਲੂਗਾ, ਵਾਸ਼ ਬੇਸਿਨ ਲੱਗਿਆ ਹੋਇਆ, ਸਟੈਂਡਿੰਗ ਸ਼ੀਟ ਤੇ ਸਾਰਾ ਕੁਛ। ਤੇ ਆ ਗਿਆ ਜੀ ਆਪਣਾ ਉੱਪਰ ਦਾ ਬੈੱਡਰੂਮ। ਤੇ ਦੇਖ ਲਓ ਤੁਸੀਂ ਸਮਾਨ ਵਗੈਰਾ ਤੁਸੀਂ ਨਾਲ ਦੀ ਨਾਲ ਦੇਖ ਹੀ ਰਹੇ ਹੋ, ਬਾਕੀ ਦੇਖ ਵੀ ਲਓ ਜੀ, ਬੈੱਡ ਬੁੱਡ ਤੁਸੀਂ ਦੇਖ ਹੀ ਲਏ। ਤੇ ਸਾਰਾ ਸਮਾਨ ਨਾਲ ਹੀ ਇਹਨਾਂ ਨੇ ਸੇਲ ਕਰਨਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਕੋਠੀ ਨੂੰ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ ਤੇ ਮੋਬਾਈਲ ਨੰਬਰ ਕਈ ਵਾਰ ਆਪਾਂ ਸਕਰੀਨ ਤੇ ਦੇਤਾ ਤੇ ਤੁਹਾਨੂੰ ਮੈਂ ਨੋਟ ਵੀ ਕਰਵਾ ਦਿੰਦਾ। ਜਿਹੜੇ ਓਨਰ ਨੇ ਉਹਨਾਂ ਦਾ ਨੰਬਰ ਹੈ, ਨੰਬਰ ਹੈ ਜੀ ਬਾਹਠ ਤਿੰਨ ਸੌ ਅਠਾਨਵੇਂ ਜ਼ੀਰੋ ਚੁਤਾਲੀ ਪੰਤਾਲੀ। ਨੰਬਰ ਦੁਬਾਰਾ ਦੱਸ ਦਿੰਦਾ ਜੀ, ਬਾਹਠ ਤਿੰਨ ਸੌ ਅਠਾਨਵੇਂ ਜ਼ੀਰੋ ਚੁਤਾਲੀ ਪੰਤਾਲੀ। ਜਿਹੜੇ ਮਾਲਕ ਨੇ ਉਹਨਾਂ ਦੇ ਰਿਲੇਟਿਵ ਨੇ ਜੀ, ਉਹਨਾਂ ਦੀ ਸ਼ਾਇਦ ਰਿਸ਼ਤੇਦਾਰੀ ਚੋਂ ਹੈ, ਉਹਨਾਂ ਦਾ ਨੰਬਰ ਹੈ ਤੇ ਉਹਨਾਂ ਨਾਲ ਤੁਹਾਡੀ ਗੱਲ ਹੋ ਜੂਗੀ, ਕਿਉਂਕਿ ਜਿਹੜੇ ਪਰਿਵਾਰ ਦੇ ਮੈਂਬਰ ਨੇ ਉਹ ਤਾਂ ਬਾਹਰ ਰਹਿੰਦੇ ਆ, ਉਹਨਾਂ ਨਾਲ ਤਾਂ ਗੱਲ ਹੋਣੀ ਨਹੀਂ ਤੇ ਉਹਨਾਂ ਦਾ ਨੰਬਰ ਵੀ ਬਾਹਰਲਾ ਹੀ ਹੈ, ਲੱਗਣਾ ਨਹੀਂ, ਤੇ ਉਹਨਾਂ ਕੋਲੇ ਟਾਈਮ ਵੀ ਥੋੜ੍ਹਾ ਜਿਹਾ ਘੱਟ ਹੁੰਦਾ, ਤੁਹਾਨੂੰ ਪਤਾ ਹੀ ਹੈ ਜੀ ਬਾਹਰ ਕਿਹਦੇ ਕੋਲੇ ਇੰਨਾ ਟਾਈਮ ਹੈ ਜੀ ਫੋਨ ਚੱਕਣ ਵਾਸਤੇ। ਬਾਕੀ ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਨੰਬਰ ਜਿਹੜਾ ਤੁਹਾਨੂੰ ਮੈਂ ਦਿੱਤਾ ਉਸ ਨੰਬਰ 'ਤੇ ਫੋਨ ਕਰ ਲਿਓ, ਤੁਹਾਡੀ ਪੂਰੀ ਗੱਲ ਹੋ ਜੂਗੀ। ਤੇ ਕੋਠੀ ਬਾਰੇ ਕੁਝ ਵੀ ਪੁੱਛਣਾ ਹੈ ਹੋਰ ਤੁਸੀਂ ਤਾਂ ਉਹਨਾਂ ਨਾਲ ਗੱਲ ਕਰਕੇ ਵੀ ਪੁੱਛ ਸਕਦੇ ਹੋ ਜੀ। ਬਾਕੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਕੋਠੀ ਦੇ ਹਿਸਾਬ ਨਾਲ ਤੁਸੀਂ ਆਪ ਹੀ ਦੇਖੋ ਜੀ ਕੀ ਰੇਟ ਹੋ ਸਕਦਾ ਤੇ ਸੋਚੋ ਤੁਸੀਂ ਕਿੰਨਾ ਕੁ ਰੇਟ ਹੋਵੇਗਾ। ਤੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਡਿਮਾਂਡ ਜਿਹੜੀ ਆਪਣੇ ਕੋਲੇ ਪਹੁੰਚੀ ਆ ਸਵਾ ਕਰੋੜ ਰੁਪਈਆ ਪਹੁੰਚੀ ਹੈ ਜੀ। ਮਾਲਕ ਕਹਿੰਦੇ ਆ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਆਹ ਡਿਮਾਂਡ ਹੈ। ਜਦੋਂ ਤੁਸੀਂ ਜਾ ਕੇ ਦੇਖੋਗੇ ਤੇ ਤੁਸੀਂ ਆਪ ਹੀ ਮੰਨ ਜਾਓਗੇ ਵਾਕਈ ਕੋਠੀ ਹੈਗੀ ਹੈ ਤੇ ਕੋਠੀ ਤੇ ਪੈਸਾ ਵੀ ਲੱਗਿਆ ਹੋਇਆ ਸੀ। ਬਾਕੀ ਮਾਲਕ ਕਹਿੰਦੇ ਆ ਵੀ ਜਿੰਨਾ ਪੈਸਾ ਲੱਗਿਆ ਉਹ ਤੋਂ ਕਾਫੀ ਘਟਾ ਕੇ ਅਸੀਂ ਕੋਠੀ ਵੇਚ ਰਹੇ ਹਾਂ ਜੀ। ਬਾਕੀ ਵੇਚਣੀ ਤਾਂ ਨਹੀਂ ਸੀਗੀ ਮਾਲਕ ਕਹਿੰਦੇ ਆ, ਤੇ ਆਪ ਹੀ ਤੁਸੀਂ ਦੇਖ ਲਓ। ਬਾਕੀ ਵੇਚਣ ਵਾਲੀ ਕੋਠੀ ਤਾਂ ਇਹ ਹੈ ਵੀ ਨਹੀਂ ਤੇ ਬਾਹਰ ਕਰਕੇ ਬਸ ਵੇਚਣੀ ਪੈ ਰਹੀ ਹੈ ਇਹਨਾਂ ਨੂੰ। ਤੇ ਕੋਠੀ ਦੀ ਵੀਡੀਓ ਤੁਸੀਂ ਦੇਖ ਲਈ, ਲੋਕੇਸ਼ਨ ਤੁਹਾਨੂੰ ਪਤਾ ਲੱਗ ਹੀ ਗਿਆ, ਪਟਿਆਲੇ ਤੋਂ ਅੱਠ ਕੁ ਕਿਲੋਮੀਟਰ ਇਹਨਾਂ ਦਾ ਰਹਿ ਜਾਂਦਾ ਏਰੀਆ, ਜਾ ਕੇ ਤੁਸੀਂ ਦੇਖ ਵੀ ਸਕਦੇ ਹੋ। ਬਾਕੀ ਬਹੁਤ ਵਧੀਆ ਜੀ ਸਾਰਾ ਕੁਝ, ਤੇ ਬਾਕੀ ਤੁਹਾਨੂੰ ਲਗਭਗ ਪਤਾ ਲੱਗ ਗਿਆ ਹੋਊਗਾ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਤੇ ਕਮੈਂਟ ਲਾਜ਼ਮੀ ਕਰਿਓ। ਵੀਡੀਓ ਵਧੀਆ ਲੱਗੀ ਆ ਤਾਂ ਸ਼ੇਅਰ ਵੀ ਕਰ ਦਿਓ ਤੇ ਸਪੋਰਟ ਵੀ ਕਰਿਓ ਜੀ ਫੁੱਲ ਬਟਾ ਫੁੱਲ। ਬਾਕੀ ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਤੇ ਪਹਿਲੀ ਵਾਰ ਪਹੁੰਚਿਓ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਨੇ ਕੋਠੀ ਆਪਦੀ ਵੇਚਣੀ ਹੈ ਭੇਜੋ ਆਪਣੇ ਕੋਲੇ ਆਪਣੇ ਵੱਟਸਅੱਪ ਨੰਬਰ ਤੇ, ਨੰਬਰ ਆਪਣਾ ਮਿਲ ਗਿਆ ਹੋਊਗਾ, ਉੱਪਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਇੰਨੇ ਤੁਸੀਂ ਦੇਖੋ ਵੀਡੀਓ, ਕਰਦੇ ਰਹੋ ਸ਼ੇਅਰ ਤੇ ਕਮੈਂਟ ਕਰਕੇ ਦੱਸਿਓ, ਕਮੈਂਟ ਕਰਦੇ ਰਹੋ। ਤੇ ਮਿਲਦੇ ਹਾਂ ਛੇਤੀ ਤੋਂ ਛੇਤੀ ਆਪਾਂ ਨਵੀਂ ਵੀਡੀਓ ਕੋਠੀ ਘਰ ਮਕਾਨ ਦੀ ਨਾਲ ਜੀ।